ਇੱਕ ਵਾਰ ਜਦ ਗੁਰੂ ਨਾਨਕ ਦੇਵ ਜੀ ਆਪਣੇ ਵਿਦਿਆਰਥੀਆਂ ਦੇ ਨਾਲ ਯਾਤਰਾ ਦੇ ਦੌਰਾਨ ਇੱਕ ਪਿੰਡ ਪੁੱਜੇ, ਤਾਂ ਉੱਥੇ ਉਹਨਾਂ ਨੇ ਇੱਕ ਧਨੀ ਵਪਾਰੀ ਨੂੰ ਕੀ ਸਿੱਖਿਆ ਦਿੱਤੀ, ਆਪਾਂ ਉਸ ਬਾਰੇ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ। ਪਰ ਉਸ ਤੋਂ ਪਹਿਲੇ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੈਨੂੰ ਸਪੋਰਟ ਕਰੋ ਤਾਂ ਕਿ ਤੁਹਾਨੂੰ ਮੇਰੀ ਹਰ ਇੱਕ ਡਿਟੇਲਡ ਵੀਡੀਓ ਦੀ ਨੋਟੀਫਿਕੇਸ਼ਨਸ ਸਮੇਂ-ਸਮੇਂ ਤੇ ਮਿਲਦੀਆਂ ਰਹਿਣ। ਚਲੋ ਸ਼ੁਰੂ ਕਰਦੇ ਹਾਂ। ਇੱਕ ਵਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਵਿਦਿਆਰਥੀਆਂ ਦੇ ਨਾਲ ਆਪਣੀ ਯਾਤਰਾ ਦੇ ਦੌਰਾਨ ਇੱਕ ਪਿੰਡ ਪੁੱਜੇ। ਉੱਥੇ ਇੱਕ ਬੜਾ ਹੀ ਧਨੀ ਵਪਾਰੀ ਰਹਿੰਦਾ ਸੀ, ਉਹਦਾ ਨਾਮ ਧੰਨਾ ਸੀ ਤੇ ਉਹ ਲੋਕਾਂ ਨੂੰ ਵਿਖਾਉਣ ਦੇ ਲਈ ਬੜੇ ਵੱਡੇ ਵੱਡੇ ਦਾਨ ਕਰਦਾ, ਕਦੇ ਕਿਸੇ ਨੂੰ ਤੋਹਫੇ ਤਾਂ ਕਦੇ ਕਿਸੇ ਨੂੰ ਪੈਸੇ। ਤੇ ਜਦ ਉਹਨੂੰ ਇੱਕ ਵਾਰੀ ਪਤਾ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਪਿੰਡ ਦੇ ਵਿੱਚ ਆਏ ਹੋਏ ਨੇ, ਤਾਂ ਉਹਦੇ ਮਨ 'ਚ ਇਹ ਆਇਆ ਕਿ ਜੇ ਮੈਂ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਦਾ ਧਿਆਨ ਰੱਖਾਂ ਤੇ ਉਹਨਾਂ ਨੂੰ ਤੋਹਫੇ ਤੇ ਪੈਸੇ ਦੇਵਾਂ, ਤਾਂ ਕੀ ਪਤਾ ਗੁਰੂ ਨਾਨਕ ਦੇਵ ਜੀ ਮੈਨੂੰ ਅਸ਼ੀਰਵਾਦ ਦੇ ਦੇਣ। ਤਾਂ ਫਿਰ ਉਹਨੇ ਇੱਦਾਂ ਹੀ ਕੀਤਾ, ਉਹਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਘਰ ਲਈ ਸੱਦਾ ਦੇ ਦਿੱਤਾ। ਤਾਂ ਜਦ ਗੁਰੂ ਨਾਨਕ ਦੇਵ ਜੀ ਉਹਦੇ ਘਰ ਪੁੱਜੇ, ਤਾਂ ਉਹਨਾਂ ਨੇ ਇਹ ਵੇਖਿਆ ਕਿ ਧੰਨਾ ਨੇ ਗੁਰੂ ਨਾਨਕ ਦੇਵ ਜੀ ਦੇ ਲਈ ਤੋਹਫੇ, ਪੈਸੇ ਤੇ ਖਾਣ ਪੀਣ ਲਈ ਬੜਾ ਸਮਾਨ, ਵੱਖ-ਵੱਖ ਚੀਜ਼ਾਂ ਰੱਖੀਆਂ ਹੋਈਆਂ ਸੀ। ਤੇ ਥੋੜ੍ਹੀ ਦੇਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਧੰਨਾ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਇਹ ਸਾਰੇ ਤੋਹਫੇ, ਪੈਸੇ ਤੇ ਖਾਣ ਪੀਣ ਦੀਆਂ ਚੀਜ਼ਾਂ ਇਹ ਤੁਹਾਡੇ ਲਈ ਹੈ, ਤੁਸੀਂ ਇਹਨੂੰ ਲੈ ਲਓ। ਪਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੈਂ ਸੁਣਿਆ ਕਿ ਤੂੰ ਬੜਾ ਵੱਡਾ ਦਾਨੀ ਹੈ। ਤਾਂ ਧੰਨਾ ਨੇ ਕਿਹਾ ਕਿ ਹਾਂ, ਮੈਂ ਦਾਨ ਤਾਂ ਕਰਦਾ। ਤਾਂ ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਧੰਨਾ, ਦਾਨ ਦਾ ਅਸਲੀ ਮਤਲਬ ਜਾਣਨਾ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ। ਤਾਂ ਉਹਨੇ ਕਿਹਾ ਕਿ ਮੈਂ ਵੀ ਤਾਂ ਬਹੁਤ ਵੱਡਾ ਦਾਨੀ ਹਾਂ, ਫਿਰ ਇੱਦਾਂ ਦੀ ਕੀ ਗੱਲ ਹੈ? ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਅਸਲੀ ਦਾਨੀ ਉਹ ਹੈ ਜੋ ਆਪਣੇ ਸੱਚੇ ਮਨ, ਸੱਚੇ ਦਿਲ ਨਾਲ ਦਾਨ ਕਰੇ, ਕਿਸੇ ਪ੍ਰਸ਼ੰਸਾ ਦੇ ਚਾਅ ਦੇ ਲਈ ਉਹ ਦਾਨ ਨਾ ਕਰੇ, ਕਿਸੇ ਸਵਾਰਥ ਲਈ ਦਾਨ ਨਾ ਕਰੇ, ਆਪਣੇ ਪੂਰੇ ਸੱਚੇ ਮਨ ਤੇ ਦਿਲ ਨਾਲ ਦਾਨ ਕਰੇ, ਸਾਫ਼ ਮਨ ਨਾਲ ਦਾਨ ਕਰੇ। ਫਿਰ ਧੰਨਾ ਨੂੰ ਅਹਿਸਾਸ ਹੋਇਆ ਕਿ ਉਸਦੇ ਦਾਨ ਦੇ ਵਿੱਚ ਨਿਮਰਤਾ ਤੇ ਸੱਚਾਈ ਦੀ ਕਮੀ ਸੀ। ਫਿਰ ਉਸ ਤੋਂ ਬਾਅਦ ਉਸਨੇ ਆਪਣੇ ਆਪ ਤੋਂ ਸਹੁੰ ਖਾ ਲਈ ਕਿ ਉਹ ਸੱਚੇ ਮਨ, ਸੱਚੇ ਦਿਲ ਨਾਲ ਦਾਨ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਸ ਵੀਡੀਓ ਦੇ ਵਿੱਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤੇ ਇਹ ਜਾਣਕਾਰੀ ਤੁਹਾਡੇ ਲਈ ਨਵੀਂ ਸੀ, ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੈਨੂੰ ਸਪੋਰਟ ਕਰੋ ਤਾਂ ਕਿ ਤੁਹਾਨੂੰ ਮੇਰੀ ਹਰ ਇੱਕ ਡਿਟੇਲਡ ਵੀਡੀਓ ਦੀ ਨੋਟੀਫਿਕੇਸ਼ਨਸ ਸਮੇਂ-ਸਮੇਂ ਤੇ ਮਿਲਦੀਆਂ ਰਹਿਣ। ਮਿਲਦੇ ਹਾਂ ਅਗਲੀ ਵੀਡੀਓ 'ਚ।